ਰਾਜੇ ਭਾਈ, ਪਾਣੀ ਦੀ ਕਰ ਸੇਵਾ ਤੇ ਨਾਲੇ ਘਸੀਟਾ।
11 5 14 04।
हाँ गुल्लू, क्या हाल है?
ये बोल रहे सतवीर।
ਕੋਈ ਗੁਰਵੀਰ, ਜਲਦੀ ਮੈਚ ਸਟਾਰਟ ਕਰਵਾ ਯਾਰ। ਪਾਣੀ ਵਾਲੇ ਮੇਰਾ ਵੀਰ, ਪਾਣੀ ਦੀ ਸੇਵਾ ਕਰੋ।
ਬਾਹਰ ਟਾਈਮ ਨਹੀਂ ਆਪਾਂ ਮੈਂ ਲਵਾਉਣਾ। ਬੋਲਰ ਵੀ ਜਲਦੀ ਜਲਦੀ ਮੇਰਾ ਵੀਰ।
ਕੋਕੜ ਮੇਰਾ ਵੀਰ, ਮੈਚ ਸ਼ੁਰੂ ਕਰਾ।
ਆਪਣਾ ਟੂਰਨਾਮੈਂਟ ਪਾਉਂਦੇ ਵੀਰ, ਛੇਤੀ ਕਰੋ, ਆਪਣੇ ਪਿੰਡ ਦਾ ਟੂਰਨਾਮੈਂਟ ਪਾਉਂਦੇ।
ਇਸ਼ਾਰਾ ਕਰਦੀ ਫਿਰ ਕੋਕੜ।
ਵੀਰ ਜੀ, ਟੈਂਕਰ ਦੇ ਪੈਪ ਪੂਰਨਾ ਤੋਂ, ਇਹ ਪੀਣ ਵਾਲਾ ਪਾਣੀ ਹੈ ਪਲੀਜ਼।
भैया चुक्की बोतल दी है।
ਪਹਿਲੀ ਬਾਲ
ਬਾਂਗੋ ਬਾਂਗੋ ਹੈ ਉੱਚੇ ਲੈਵਲ ਦਾ ਖਿਡਾਰੀ।
ਬੜੀ ਸੋਹਣੀ ਬੋਲ ਹੈ ਮੁੰਡੇ ਦੀ,
ਬਾਂਗੋ ਹਫਤਾ ਹੋ ਗਿਆ ਜਾਓ ਟੰਗੇ ਬਾਂਗੋ ਦਾ।
ਬਹੁਤ ਬਿਹਤਰੀਨ ਸ਼ਾਟ, ਸਿੰਗਲ।
ਬਾਈ ਜਿਹੜਾ ਆਇਆ ਨਾ, ਇਹ ਮੁੰਡੇ ਨੇ ਸਵੇਰ 74 ਰਨ ਚੇਂਜ ਕੀਤੇ ਨੇ ਕੱਲੇ ਨੇ।
आ रहा है अंबाला भी आ रहा है।
ਬਾਲਾ ਹੀ ਕੱਬਾ ਖੇਡਿਆ ਮੁੰਡਾ। ਹਾਂ, ਕੱਲੇ ਨੇ ਚੇਂਜ ਕਰਤੇ ਜੀ।
हाँ सौर ने मारे थे, सौर ने मारे थे कल। हाँ 17 बुल्ला मारे इन्हें 45 45।
ਆਓ ਆਓ ਆਓ।
आज पहला मैच हाँ। कौन
क्यों बोले यार, कहते आउट करा दे बंदा।
कौन आ रहा है बैटिंग का? अमन
ਥੋੜੇ ਦਿਮਾਗ ਗੱਲ ਕਰੀ ਜਾਈ ਜਸ਼ਨ, ਦੌੜਦਾ ਇੱਧਰ ਹੀ ਨਹੀਂ ਬਾਈ, ਦੌੜਦਾ ਇੱਧਰ ਹੀ ਨਹੀਂ ਥੋੜੀ ਬਸ।
बिट्टू
ਬੈਟਸਮੈਨ ਮੇਰੇ ਵੀਰ,
ਬਾਈ ਇੱਕ ਨਾਲ ਆ ਜਾ ਕਰੋ, ਲਾਈਵ ਵਾਲ ਕੋਲ ਖੜਦਿਆ ਕਰੋ ਯਾਰ। ਬੱਲੇਬਾਜ਼
ਬੱਲੇਬਾਜ਼ ਉਧਰ ਬਹਿ ਜਾਓ ਵੀਰ, ਉਹ ਸਾਹਮਣੇ।
ਬਾਈ, ਇੱਕ ਹੋਰ ਪਲੇਅਰ ਆ ਜਾਓ ਨਾਲ।
करी जा ठंडा है।
ਓਵਰ ਨਹੀਂ ਟੋਰਿਆ।
हम्म।
ਆ ਮੇਰਾ ਵੀਰ, ਜਿਹੜੇ ਮੋਟਰਸਾਈਕਲ ਵਾਲੇ ਆ
ਮੈਂ ਤਾਂ ਕੁਛ ਨਹੀਂ ਹੈ, ਉਹ ਸਿੱਧਾ ਹੀ ਮਾਰਾ ਇੱਧਰ ਨੂੰ। ਹਾਂ।
ਵੀਰੇ ਮੋਟਰਸਾਈਕਲ ਵਾਲੇ, ਬੁਲਟ ਵਾਲੇ ਮੇਰੇ ਵੀਰ, ਇਹਨੂੰ ਬਾਹਰ ਲਾ ਦੇ ਥੋੜਾ ਜਿਹਾ।
ਕੋਈ ਨਹੀਂ, ਬਾਹਰ ਹੋਏਗਾ।
ਪੂਰਾ ਤਾਂ 2 ਰਨ ਹੋ ਰਹੇ।
ਟੀਮ ਦਾ ਸਕੋਰ ਰੁਕੂਗਾ ਮੇਰਾ ਵੀਰ, ਇਹਨੂੰ ਬਾਹਰ ਕਰ ਦੇ।
ਔਰ ਬੋਲਡ ਹੋ ਗਿਆ, ਬੋਲਡ।
ਬਹੁਤ ਬਿਹਤਰੀਨ ਬੋਲਿੰਗ।
ਸਾਹਮਣੇ ਜਾ ਕੇ ਆਪਣੀ ਡਿਊਟੀ ਨਿਭਾਓ।
ਅੰਪਾਇਰ ਘੋਗਰ ਦੁਆਰਾ ਆਊਟ ਦਾ ਇਸ਼ਾਰਾ।
ਇਹ ਲੈਫਟ ਨਾਲ ਵਧੀਆ ਖੇਡਦਾ ਔਰ ਅੱਗੇ ਉੱਪਰ ਪਿੱਛੇ ਤੋਂ ਗਿਆ।
ਹਾਂ, ਸਹੀ ਗੱਲ ਹੈ। ਇਹਨੂੰ ਗੁਰੂ ਕਿਰਪਾ ਹੈ, ਇਹਨੂੰ ਪਤਾ ਨਹੀਂ ਕਿਉਂ ਨਹੀਂ ਉਹ ਕਰਦੇ ਨੇ।
ਠੀਕ ਹੈ ਨੇ ਭਰਨ ਲੱਗੇ ਕਿ ਨਹੀਂ?
ਹੋਰ ਤਾਂ ਹੀ ਖੇਲੇ ਜਾ, ਠੀਕ ਹੈ। ਆਪਣੇ ਵਾਲੇ ਘਟ ਗਏ ਜਮਕਾ।
ਬਾਈ ਲੈਫਟ ਹੀ ਆਇਓ।
ਵੀ ਜਲਦੀ ਨਾਲ ਆ ਜਾ ਯਾਰ, ਇੱਕ ਪਲੇਅਰ ਗਿਆ ਨੂੰ ਵੀਰ।
ਲੈਫਟੀ ਹੈ।
ਬਹੁਤ ਟਾਈਮ ਲੱਗਦਾ ਆਪਣੇ ਭਾਈ।
ਲੈਫਟੀ ਹੈ, ਲੈਫਟੀ।
ਆਈ ਨਹੀਂ ਤੇ।
ਉਹ ਠੀਕ ਹੈ, ਸਿੱਧਾ ਕਰ ਲੈ।
ਸਾਰੀ ਨਹੀਂ ਦੂਜੀ।
ਇੱਧਰ ਹੋ ਗਿਆ ਉੱਪਰ ਇਹ ਵੀ ਨਿਕਲ ਜਾ ਰਹੇ।
ਕੋਲਡ ਡਰਿੰਕ ਠੰਡੀ ਠੰਡੀ ਕਰਕੇ ਪੀ ਜਾ, ਹਾਂ, ਹੋਰ ਤਾਂ ਕੁਛ ਨਹੀਂ।
ਸੋਨੂ।
ਇਹਦਾ ਇਹੋ ਜਿਹਾ ਦਿਨ ਹੈ ਭੈਣ ਚੋਦ ਕੇ ਹਰੇਕ 5 ਮਿੰਟ ਬਾਅਦ ਪਾਣੀ ਚਾਹੀਦੀ ਹੈ ਸਰੀਰ ਨੂੰ।
ਸਾਡਾ ਵੀਰ। ਬਹੁਤ ਸੋਹਣਾ ਟੈਂਟ ਮੇਰੇ ਵੀਰ।
ਭਾਰੀ ਯੋਗਦਾਨ ਨੇ ਟੂਰਨਾਮੈਂਟ ਦੇ ਵਿੱਚ।
ਓਏ ਇਹਨੂੰ ਬਾਈ ਨੂੰ ਲੈ ਲੈ ਸਾਹਮਣੇ, ਸਾਹਮਣੇ ਲੈ ਲੈ, ਸਾਹਮਣੇ ਬਾਗਰ ਸੁਰਿੰਦਰ ਤੋਂ ਨਿਕਲ ਜਾ ਉੱਧਰ ਨੂੰ।
ਸੋਨੂ ਵੀ ਜਿਹੜੇ ਸਾਡੇ ਨਾਲ ਮੋਢਾ ਲਾ ਕੇ ਮੋਢਾ ਖੜੇ ਨੇ, ਬੜਾ ਹੀ ਸਹਿਯੋਗ ਹੈ ਮੇਰੇ ਵੀਰ ਦਾ ਸਾਡੇ ਟੂਰਨਾਮੈਂਟ ਦੇ ਵਿੱਚ, ਬਹੁਤ ਯੋਗਦਾਨ ਪਾਇਆ ਮੇਰੇ ਵੀਰ ਨੇ। ਤੇ ਸੋਨੂ ਨੇ ਇੱਕ ਗੱਲ ਵੀ ਆਖੀ ਏ ਕਿ ਜਦੋਂ ਵੀ ਕੋਈ ਟੂਰਨਾਮੈਂਟ ਹੁੰਦਾ, ਮੈਂ ਆਪਣਾ ਸਹਿਯੋਗ ਪਹਿਲਾਂ ਦਿਆ ਕਰੂੰਗਾ।
ਓਵਰ। ਇੱਕ ਰਨ ਆਇਆ ਬਾਈ, ਦੋ ਵਿਕਟ।
ਅੰਪਾਇਰ ਸਾਹਿਬ ਡਿਸੀਜਨ ਕਰ ਲਿਆ ਕਰੋ, ਆਪਸ ਵਿੱਚ ਡਿਸੀਜਨ ਕਰ ਲਿਆ ਕਰੋ।
ਵੀਰੇ ਰੌਲਾ ਨਾ ਪਾਓ, ਰੌਲਾ ਨਾ ਪਾਓ। ਅੰਪਾਇਰ ਆਪਣੇ
ਅੰਪਾਇਰ।
ਅੰਪਾਇਰ ਤੁਸੀਂ ਆਪੇ ਡਿਸਕਸ ਕਰੋ ਬਾਈ, ਰੌਲਾ ਨਾ ਪਾਓ।
ਉਹ ਤੇ ਕਹਾਂ ਨਿਗਾਹ ਮਾਰਿਆ।
ਕੋਈ ਬਹਿਸ ਨਹੀਂ, ਕੋਈ ਬਹਿਸ ਨਹੀਂ ਅੰਪਾਇਰ ਨਾਲ।
ਜੇ ਓਵਰ ਨਹੀਂ ਦਿਆ ਫਿਰ ਤਾਂ
ਪਲੀਜ਼।
ਥੱਪੜ ਮਾਰਾਂ ਮੈਂ ਬੋਲਿਆ।
ਉਸ ਦਾ ਰਨ ਲੈਣੇ ਦੀ ਟੈਨਸ਼ਨ ਦੀ।
ਉਹ ਇੰਨੇ ਕਹਾਂ ਦਿਆ।
ਕੁੜੀ ਚੋਦ ਦਾ ਮੈਨੂੰ।
ਪੈਰ ਨਾਲ ਕੋਈ।
ओ बेईमान ने नहीं दिया है, बेईमान ने दिया कुछ।
ਮੰਨਿਆ ਜਾ
ਮੈਂ ਬਾਈ ਐ ਕਰਿਆ
ਮੈਚ ਜਲਦੀ ਸਟਾਰਟ ਕਰੋ ਜੀ।
ओ मान ने नहीं दिया भाई, हमें क्यों देंगे?
ਬਾਈ ਮੈਂ
ਬਹੁਤ ਟਾਈਮ ਲੱਗਿਆ,
हद है।
ਇਹਨੂੰ ਪੁੱਛ ਲੈ ਮੈਂ।
ਸੀਜ਼ਨ ਹੋ ਗਿਆ ਕਲੀਅਰ।
ਇੱਕ ਰਨ ਇੱਕ ਓਵਰ,
ਆਊਟ ਦਾ ਬਾਈ ਨਾ ਦਿਆ ਹੀ ਨਹੀਂ ਦਾ ਯਾਰ ਬਾਈ ਯਾਰ ਉਹਨੇ ਯਾਰ।
ਇਹ ਨੋਟ ਕਰ ਲੈਣ ਜੀ।
ਬਾਈ ਧਿਆਨ ਦਿਆ ਕਰ ਫਿਰ ਯਾਰ।
ਦੋ ਵਿਕਟ ਹੈ ਬਾਈ ਫਸਟ ਓਵਰ।
ਬਾਬੇ ਪੋਸਟਰ ਸੈੱਟ ਕਰਾਓ,
है क्या कह रहा?
ਪੋਸਟਰ ਸੈੱਟ ਕਰਾ ਕੇ ਊਧਮ ਸਿੰਘ ਤਾਂ ਸਾਨੂੰ ਢੱਕ ਦਿਆ ਯਾਰ।
ਗੁਰਵਿੰਦਰ ਬਾਹਰ ਜਾ।
पर नहीं है जब कोस्ट को होंदी बोल तो रहा नहीं तेरा कोई भी।
ਨਹਿਰ ਵਾ ਜਾਂਦੀ ਆ।
उधर जाती नहर पा कोई पेड़ पूड़ का लक्कर रुगी रुगी।
ਸਿਕਸਰ
हाँ
ਨਾਰੇ ਲਈ ਤਰ੍ਹਾਂ
ਸਾਡੇ ਬੀਟਾ ਦੇ ਮੈਂਬਰ
ਉਹ ਦੂਜੀ ਰੱਖ ਲੈਣੀ ਦੀ
ਪਿੰਕ ਜੀ ਹੈ ਨਾ।
ਨਾ ਲਾਲ ਦੇਖ ਹੁੰਦੀ ਉਹ ਇੱਕ ਭੈਣ ਚੋ
ਜੱਸੀ ਸਿੰਘ ਜੱਸੀ ਜੀ, ਉਹਨਾਂ ਨੇ ਵੀ ਬਹੁਤ ਵੱਡੀ ਸੇਵਾ
ਅੱਛਾ ਹਾਂ ਭਾਰੀ ਜੀ ਹੋਵਾ
ਨਹੀਂ ਬੋਲੇ
ਨਿਭਾਈ ਹੈ, ਬੜਾ ਸਾਥ ਦਿੱਤਾ ਸਾਡਾ,
ਮੇਰੇ ਪਿੰਡ ਮਾ ਵੀ ਅੱਡਾ ਕੇ ਗਰਾਊਂਡ ਹੈ।
ਠੀਕ ਹੈ, ਬੋਲੇ ਉਹ ਵੀ।
ਬਹੁਤ ਧੰਨਵਾਦ ਕਰਦੇ ਜੱਸੀ ਵੀਰ ਦਾ ਸਾਡੇ ਦਾ।
ਯੋ ਜ਼ੋਰ ਬਹੁਤ ਮੰਗਾ ਜਾ ਹੌਲੀ ਜੀ ਪਾ ਦੀ।
ਮੇਰੇ ਪਿੰਡ ਮਾ ਵੀ ਛੋਟਾ ਗਰਾਊਂਡ ਆ, ਉੱਥੇ ਪਾਈ ਦੀ ਕਰਾਈ ਦੀ ਉਹਨੂੰ।
ਹਾਂ ਹਾਂ
ਬਾਲ 6 ਔਰ 6 ਰਨ।
ਮੁੰਡੇ ਦਾ ਸ਼ਾਟ ਵਧੀਆ ਲੱਗਿਆ ਤੇ ਤਾੜੀ ਮਾਰ ਦਿਓ ਮੇਰਾ ਵੀਰ।
ਹਾਂ ਮੇਰਾ तो देख ले वो तो यार बीच ना करना पैदा साफ तो ही होगा एक बार ब्लर करके।
ਬੋਲ ਦਿਓ ਬਾਈ ਬਾਲ।
ਅਗਲੀ ਬਾਲ,
ਬਾਲ ਦੇ ਦਿਆ ਕਰੋ ਬਾਈ। ਪਿੰਡਰ ਆ ਜਾਓ ਬਾਈ ਜੇ ਬਾਹਰ ਗਿਆ ਤੇ।
ਬਾਲਾਂ ਆ ਚੁੱਕੀਆਂ ਨੇ ਮੈਦਾਨ 'ਚ, ਅੰਪਾਇਰ ਸਾਹਿਬ ਕੋਲ ਪਹੁੰਚਦੀਆਂ ਕਰ ਦਿਓ।
ਸਾਰਾ ਕਿਵੇਂ ਮੈਚ ਆ
Thank you.
अगला अच्छा ये दूजा सारा होएगा ना।
ਇਹਨਾਂ ਦਾ ਹੋ ਗਿਆ।
ਬਹੁਤ ਬਿਹਤਰੀਨ ਬੋਲਿੰਗ।
ਟੱਪੇ ਵਾ ਇੱਕ ਵੀ ਨਹੀਂ ਵੱਜਦਾ।
ਜਿਹੜੀ ਅੱਜ ਦੇ ਟੂਰਨਾਮੈਂਟ 'ਚ ਬੈਟਿੰਗ ਵਧੀਆ ਲੱਗੀ ਮੈਨੂੰ ਇਸ ਬਾਈ ਦੀ ਲੱਗੀ ਏ, ਬਹੁਤ ਸੋਹਣਾ ਖੇਡਦਾ ਬਾਈ।
ਫੜ ਫੜ ਫੜ, ਆਰਾਮ ਤੇ ਆਰਾਮ ਤੇ ਬਸ। ਤਿੰਨ ਹੋ ਗਈਆਂ ਜਾਵਾ ਡੋਟ ਲਾਏ। ਬੋਲ ਫੜਦੀ ਕੋਈ ਚੱਕਰ ਨਹੀਂ।
ਆਵਾਜ਼ ਬਾਲ, ਆਵਾਜ਼ ਬਾਲ ਔਰ ਆਊਟ, ਆਊਟ।
ਸ਼ਾਨਦਾਰ ਬੋਲਿੰਗ ਦੇ ਨਾਲ
कौन आया इसके नाम क्या मुल्क है ना?
ਤੀਜੀ ਵਿਕਟ।
हाँ यही है।
ਪਿਛਲੇ ਮੈਚ ਮੈਂ ਘੈਂਟ ਕਰੀ
ਚਾਰ ਬਾਲਾਂ ਆਈਆਂ ਨੇ ਤੇ 6 ਸਕੋਰ ਦੇ ਨਾਲ ਇੱਕ ਵਿਕਟ।
चली हवा चली।
ਕਿਹੜੇ ਪਿੰਡ ਬਾਈ ਸਾਰਾ?
ਚਾਪੜ ਬਈ।
7 ਸਕੋਰ।
ਦੂਜੇ ਓਵਰ 7 ਸਕੋਰ ਤੇ 3 ਵਿਕਟਾਂ।
ਹੋਰ ਆ ਗਿਆ ਡੋਟ ਲਾਈ।
ਕਿਹੜੀ ਕਿਹੜੀ ਕਿੱਥੇ
ਡੋਟ ਲਾਈ
ਕੋਟ ਪਾ ਘੈਂਟ
ਕੀ ਟੀਮ ਦਾ ਮੈਚ ਚੱਲ ਰਿਹਾ?
ਡੋਟ।
ਹੈਂ?
ਕਿਹੜੀ ਟੀਮ ਬੈਟਿੰਗ?
ਉਹ ਮੈਂ
ਯੋ ਸਨੋਲੀਆਂ।
ਸਨੌਲੀਆਂ ਕਿੱਥੇ ਗਏ ਸਨੌਲੀਆਂ ਪਿੰਡ?
ਮੇਰੇ ਪਿੰਡ ਕੇ ਲਵਾ ਗਿਆ ਅਗਲਾ ਲਾਣੇ ਕੇ ਅਗਲਾ।
ਪੂਰੀ ਪਾਣੀ ਪਿਲਾ
ਕਦੀ ਕਦੀ ਭਰਾ।
ਪਾਣੀ ਦੀ ਸੇਵਾ ਵਾਲੇ ਪਾਣੀ ਕਰਦੇ।
ਕੱਲ ਤੋਂ ਘਰਾਂ ਨਹੀਂ ਤੱਕ ਡਿਊਟੀ ਪਤਾ।
ਕਿਸ ਕੇ ਨਿਕੜਿਆ ਸਾਰਾ?
ਇਹ ਵੀ ਬਾਲ ਫੜ ਲਈ ਪਹਿਲਾਂ, ਕੋਈ ਚੱਕਰ ਨਹੀਂ ਹੈ।
ਸਹੀ ਬਾਤ ਹੈ। ਕਣ ਜੋ ਬੜਾ ਪੰਗਾ ਨਾ ਯਾਰ, ਮੁਲਾਜ਼ਮ ਬੰਦੇ ਆ। ਕੱਲ ਉੱਥੇ ਦੋ ਪੁਲਿਸ ਵਾਲੇ, ਉਹ ਚੌਂਕਾ ਮੁੰਡਾ
ਬਹੁਤ ਬਿਹਤਰੀਨ ਸ਼ਾਟ, ਹਵਾ ਔਰ ਇਹ ਆਊਟ।
ਮਾਂ ਤਾਂ ਮੁਲਾਜ਼ਮ ਆ, ਉਹਨਾਂ ਨੇ ਵੀ ਇੱਥੇ ਪਾਈ, ਆਪਣੇ ਪਿੰਡ ਵਿੱਚ ਪਾਈ।
ਬਹੁਤ ਵਧੀਆ ਗੇਂਦਬਾਜ਼ੀ।
ਰਹਿ ਗਈ ਲਾਈਨ ਡੋਟ।
ਇਸ ਓਵਰ ਦੀ ਦੂਜੀ ਵਿਕਟ।
ਪਈ ਹੈ ਬਾਈ ਜ਼ਿਆਦਾ ਵੋਟ।
ਟੋਟਲ 4 ਵਿਕਟਾਂ ਹੋ ਗਈਆਂ ਨੇ।
ਕਾਂਗਰਸ ਕਹ ਰਹੇ ਉੱਪਰ ਚੱਲ ਰਹੀ।
ਯਾਰ ਪਿੰਡ ਮਾ ਬੀਜੇਪੀ ਦਾ ਬੱਚਾ।
ਸਨੌਲੀਆ ਦੀ।
लाने में तो, हाँ, लाने में तो बीजेपी का था ज्यादा।
ਸਾਰੇ ਪਿੰਡ ਮਾ।
ਆਪਣੇ ਤੋਂ ਜ਼ਿਆਦਾ ਕਾਂਗਰਸ ਵਾਲੇ ਨੂੰ ਪਈ ਹੈ।
ਬੰਟੀ।
ਯਾਰ ਲੋਕ ਕਹਿਣੇ ਨਾ, ਤੈਨੂੰ ਮੈਂ ਦੱਸਾਂ, ਜਿਸ ਤਰ੍ਹਾਂ ਐਤਕੀ ਨਾ ਪੁਲਿਸ ਵਾਲੀ ਨਹੀਂ ਹੋਈ, ਝਾੜੂ ਵਾਲਾ ਕੰਮ ਹੋਇਆ।
ਕੱਲ ਕੋਈ ਚੱਕਰ ਨਹੀਂ।
ਲੋਕਾਂ ਨੇ ਬਹੁਤ ਗੁਪਤੀ ਵੋਟ ਬੀਜੇਪੀ ਨੂੰ ਦਿੱਤੀ।
ਹਾਂ, ਇਹ ਤਾਂ ਹੈ।
ਬਹੁਤ ਜ਼ਿਆਦਾ ਗੁਪਤੀ ਵੋਟ।
ਗਈ ਤਾਂ ਹੈਗੀ ਉੱਤੀ।
ਸੈਂਟਰ ਤਾਂ ਪੱਕੀ ਆ ਵੀ ਸਰਕਾਰ।
ਸੈਂਟਰ
ਉਹ ਉੱਥੇ ਤਾਂ ਹਿੱਲੀ ਨਹੀਂ ਯਾਰ, ਉੱਥੇ ਤਾਂ ਹਿੱਲੀ।
ਪੰਜਾਬ।
ਮੈਂ ਪੰਜਾਬ ਵਾਲੀ ਵੋਟ ਗੱਲ ਤਾਂ ਫਰਕ ਹੀ ਨਹੀਂ ਪੈਂਦਾ।
ਹਾਂ, ਪੰਜਾਬ ਉਸ ਨੂੰ ਯਾਰ 13 ਸੀਟਾਂ ਦੇ ਜੇ ਇੱਕ ਅੱਧੀ ਵੀ ਲੇਗਾ, ਬਹੁਤ ਹੈ ਉਸ ਵਕਤ ਯਾਰ।
ਲੋੜ ਵੀ ਨਹੀਂ ਹੈ।
ਹਾਂ, ਸਹੀ।
ਇਸਕੀ ਤਾਂ ਲੋੜ ਹੀ ਨਹੀਂ ਪੈਂਦੀ ਉਹਨੂੰ।
ਦੋ ਕੁ ਤੋਂ ਆਵੇਂਗੀ ਹੁਸ਼ਿਆਰਪੁਰ, ਗੁਰਦਾਸਪੁਰ ਵਾਲੀ।
ਪੰਜਾਬ ਮਾ ਤਾਂ ਕਦੇ ਨਹੀਂ ਆਈ ਇੱਕ ਵੀ ਵੋਟ ਸੀਟ ਉਸਕੀ।
ਓਵਰ ਹੋਰ ਦੱਸ ਦੇ ਬਈ। 2 ਓਵਰ ਤੇ 4 ਵਿਕਟ ਸਨੌਲੀਆ ਦੀ।
ਐਤਕੀ ਕਿਹੜਾ ਕਿਹੜਾ ਜਿੱਤੇ ਟੂਰਨਾਮੈਂਟ ਤੋਂ?
8 ਰਨ।
ਜਿੱਤੇ ਨੇ?
8 ਹੈ ਜੀ, 2 ਓਵਰ 8 ਰਨ।
ਯਾਰ ਸਾਰੇ ਉਦੋਂ ਭੈਣ ਚੋਦ।
ਬਹੁਤ ਵਧੀਆ ਗੇਂਦਬਾਜ਼ੀ ਹਜੇ ਤੱਕ।
ਭੈਣ ਚੋਦ ਦਾ ਚੰਡੀਗੜ੍ਹ ਵਾਲਾ ਸ਼ੂਟ ਕੇ ਨਵਾਂ ਪ੍ਰਭਾਵ ਭੈਣ ਦਾ ਯਾਰ।
ਰੁਪਈਆ 3000 ਮੈਂ ਕਰਦਾ ਭੈਣ ਚੋਦ, 2500 ਦੀ ਯਾਰ ਹੁਣ ਤਾਂ।
ਰਹਿਣ ਦੇ, ਸੁਣਨ ਦੇ ਲੋਕਾਂ ਨੂੰ, ਲਾਈਵ का मतलब क्या?
बस मैच खत्म है तो 6 बज गया फिर।
4।
ਮੁੱਛੜ।
ਸਕੋਰ ਤਾਂ ਲਾ ਦੇ, 1 ਮਿੰਟ, ਮੈਂ ਸੈਟਿੰਗ ਕਰਨੀ ਹੈ ਕੋਈ ਹੋਰ।
ਪੁਰਾਣ ਤੋਂ ਮਿਲੇ।
ਆਹ ਦੇਖ, ਮੈਂ ਬਾਤੇ ਫੋਨ ਆ ਰਹੇ ਆ, ਦੇਖ ਲਈ, ਤੇਰੇ ਸਾਹਮਣੇ ਲਾਊਡ ਸਪੀਕਰ ਲਾਵਾਂਗਾ ਬਾਈ ਮੈਂ ਤਾਂ।
ਆ ਬਾਲ ਫੜਾਉਣ ਵਾਲੇ ਮੇਰੇ ਵੀਰੇ।
ਮੈਨੂੰ ਲੱਗਾ ਤਾਂ ਉਹ ਵੀ ਨਹੀਂ ਕਰਿਆ ਹੋਣਾ। ਪਹਿਲਾਂ ਦੂਜਾ ਰਾਊਂਡ ਚੇਂਜ ਕਰ ਦੇ ਫੇਸਬੁੱਕ ਪਾ। इसमें ਫੇਸਬੁੱਕ ਖੋਲੀ ਕਰ।
ਤਰਨ ਨੂੰ ਜਾ ਰਿਹਾ ਮੇਰਾ ਵੀਰ, ਤਰਨ ਨੂੰ ਜਾ ਰਿਹਾ। ਤਰਨ ਨੂੰ ਨਿਭਾ ਰਿਹਾ।
ਆਊਟ ਹੈ, ਆਊਟ ਹੈ।
ਅੰਪਾਇਰ ਦਾ ਫੈਸਲਾ।
ਵੀਰ ਜੀ, ਗਾਲਮ ਗਾਲੀ ਹੋ ਰਹੀ ਤੇ ਬਈ ਤਾਂ ਬੰਦ ਕਰਨੀ ਪੈਂਦੀ ਹੈ ਫਿਰ ਸਾਨੂੰ ਜੀ, ਸਾਡੀ ਮਜਬੂਰੀ ਹੈ। ਵੀਰੇ, ਪਤਾ ਕੀ ਚੱਕਰ ਹੈ ਜੀ, ਤੁਸੀਂ
ਪਹਿਲੀ ਵਿਕਟ।
ਬਾਈ ਕੋਈ ਨਹੀਂ ਵੀਰੇ, ਪਤਾ ਕੀ ਗੱਲ ਹੈ ਜੀ, ਇਹ ਪੰਜਾਬ ਹੈ, ਜਿੰਨਾ ਇਹਨੂੰ ਕਹਿੰਦੇ ਆ ਵੀ ਪਿੱਛੇ ਪਿੱਛੇ ਰਹੋ, ਅੱਗੇ ਨੂੰ ਹੋਰ ਵੱਧਦਾ ਜੀ ਉਹਨਾਂ। ਕਿਸੇ ਕੰਮ ਆ ਦੇਖ ਲਓ, ਜੇ ਕਹਿ ਦੇਂਗੇ ਨਾ ਬਾਈ ਇੱਧਰ ਨੂੰ ਨਾ ਜਾਈਂ, ਅਗਲਾ ਕਹਾ ਜਾਣ ਕੇ ਕਹਿ ਰਿਹਾ, ਪਤਾ ਨਹੀਂ ਵੀ ਕੀ ਚੱਕਰ ਹੈ। ਉਹ ਕੰਮ ਹੈ ਵੀ ਲੋਕ ਜਾਣ ਕੇ ਕਰਾਂ ਜੀ ਉਸ ਤਰ੍ਹਾਂ। ਚਲਾ ਦੇ ਵੀਰ, ਚਲਾ ਦੇ। ਦੇਖੋ ਕੈਮਰਾ ਜੀ, ਆ ਗਈ ਜੀ ਆਵਾਜ਼।
इसका नाम क्या है भाई का?
ਭਾਈ ਸਾਹਿਬ, ਇਸ ਤਰ੍ਹਾਂ ਹੀ ਹੈ ਸੇਮ, ਇਸ ਤਰ੍ਹਾਂ ਇੱਧਰ ਨੂੰ ਗਰਾਊਂਡ ਪਿੱਛੇ ਨਹੀਂ ਹੈਗਾ।
भाई, क्या नाम है?
ਫਿਰ ਮੈਂ ਕਿਹਾ ਪਿੱਛੇ ਸਕੋਰ ਖਤਮ ਕਰਕੇ ਉਹ ਕਰ ਲਓ। ਇੱਕ ਵੀ ਬਾੜ ਕੀ ਟੀਮ ਨਹੀਂ ਲਿਸਟ ਦੇਖਾ, ਇੱਕ ਵੀ ਬਾੜ ਕੀ। ਸਾਰਾ ਨਰੋਲ ਪਿੰਡ। ਲਾਣੇ ਕੀ ਟੀਮ ਵੀ ਲਿਖਾਣੀ ਤੀ, ਪਰ ਨਹੀਂ, ਰਾਤ ਨੂੰ ਡਰ 8 ਵਜੇ ਤੋਂ ਬਾਅਦ ਮੈਂ ਘਰ ਕੇ ਨਹੀਂ ਜਾਣ ਦਿੰਦੇ ਨਾ ਜੀ।
ਵਿੱਕੀ, ਇਹਨੂੰ ਦੱਸ ਦੇ।
ਤੇਰੀ ਟੀਮ ਹੈ, ਪਤਾ ਨਹੀਂ ਤੇਰੀ ਹੈ, ਪਤਾ ਨਹੀਂ ਕਿਸਕੀ ਹੈ ਇੱਧਰ।
ਅੰਬਾਲਾ।
ਭਾਨੋ ਖੇੜੀ। ਅੱਛਾ, ਘੱਗਰ ਸਰਾਏ ਕੀ ਟੀਮ ਲਿਖੀ हुई है। हाँ, ਘੱਗਰ ਸਰਾਏ, ਸ਼ੰਭੂ।
7 ਵਜੇ।
ਦੋਨੋਂ ਪਾਸੇ ਹੈ ਸ਼ਾਟ।
8 ਵਜੇ 12ਵਾਂ ਹੋਵਾਂ ਲਾਣੇ ਕੇ ਬੰਦੇ ਤਾਂ ਨਾਈਟ ਭਰਦੇ, ਤੈਨੂੰ ਪਤਾ ਹੈ ਕੁਛ?
12ਵਾਂ?
ਹਾਂ।
ਬਹੁਤ ਬਿਹਤਰੀਨ ਸ਼ਾਟ, ਬਹੁਤ ਵਧੀਆ।
ਲੈ ਬਾਈ, ਦੋ।
ਮਨ ਤਾਂ ਪਤਾ ਲੱਗਦਾ ਲਾਣੇ ਮੈਂ ਉੱਥੇ ਮੋੜ ਪਾ ਮਜੀਟੋ ਕੀ ਦੁਕਾਨ ਖੋਲੀ, ਮਜੀਟੋ ਕੀ।
ਕਿਆ?
ਮਜੀਟੋ ਵਾਲੀ ਮਸ਼ੀਨ ਲੈ ਜਾ।
इससे पूछा, ਇਹਨੂੰ ਇੱਕ ਦਿਨ ਗ੍ਰੈਵਿਟੀ ਵਾਲਾ ਬੰਦਾ ਮਿਲ ਗਿਆ।
ਕੌਣ ਦਾ?
ਇਹਦਾ ਕੌਣ ਮਿਲਿਆ? ਕਰ ਦੇ, ਮੈਚ ਐਂਡ ਹੋ ਗਿਆ। ਕਰ ਦੇ।
ਫੀਲਡਿੰਗ ਲਾਓ ਜਲਦੀ ਤੋਂ ਜਲਦੀ।
ਜਿੱਤ ਗਈ ਟੀਮ ਜੀ। ਕਿੰਨੇ ਮੈਚ ਹੋਏ ਪਹਿਲੇ ਰਾਊਂਡ?